ਨਾਂ ਲੈ ਬਣਾ ਵੀਡੀਓ।
ਦੁਬਾਰਾ ਬੋਲ ਓਏ,
ਦੁਬਾਰਾ ਬੋਲ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ ਹੈ, ਮੈਨੂੰ ਲੈ ਕੇ ਆਏ ਸੀ ਇੱਧਰ ਨੂੰ।
ਅੱਜ ਉਹ ਮੁੰਡੇ ਲੋਕਾਂ ਦੇ ਘੇਰੇ ਦੇ ਵਿੱਚ ਆ ਗਏ ਨੇ, ਜਿਹੜੇ ਪਟਿਆਲਾ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਖੜੀਆਂ ਕਾਰਾਂ ਅਤੇ ਮੋਟਰਸਾਈਕਲਾਂ ਦੇ ਵਿੱਚੋਂ ਪੈਟਰੋਲ ਦੀ ਚੋਰੀ ਕਰਦੇ ਸੀ। ਇਸ ਤੋਂ ਪਹਿਲਾਂ ਇਹ ਮੁੰਡੇ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਏ ਸੀ ਅਤੇ ਸੀਸੀਟੀਵੀ ਦੀ ਵੀਡੀਓ ਦੇ ਵਿੱਚ ਇਹਨਾਂ ਨੂੰ ਤੇਲ ਦੀ ਚੋਰੀ ਕਰਦੇ ਹੋਏ ਸਾਫ਼ ਦੇਖਿਆ ਜਾ ਸਕਦਾ ਹੈ।
ਨਾਂ ਲੈ ਬਣਾ ਵੀਡੀਓ।
ਦੁਬਾਰਾ ਬੋਲ ਓਏ, ਓ ਦੁਬਾਰਾ ਬੋਲ।
ਦੁਬਾਰਾ ਬੋਲ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ ਹੈ, ਮੈਨੂੰ ਲੈ ਕੇ ਆਏ ਸੀ ਇੱਧਰ ਨੂੰ ਤੇ ਇਹਨੇ ਕਿਹਾ ਸੀ, ਕਹਿੰਦਾ ਕੋਈ ਨਾ ਇੱਧਰੋਂ ਕੱਢ ਲਓ।
ਕਿਹਨੇ ਕਿਹਾ ਸੀ?
ਮੈਂ ਕਿਹਾ ਹੀ ਨਹੀਂ ਵੀਰੇ।
ਨਹੀਂ ਮਨੀ ਫੋਨ।
ਇਹਦਾ ਨਾਂ ਦੱਸ ਕੀ ਹੈ?
ਮੇਰੇ ਸਾਰਾ ਤੇਲ ਦਾ ਹੱਕਦਾਰ ਕ੍ਰਿਸ਼ ਹੈ। ਰਾਤਾਂ ਨੂੰ ਤਿੰਨ ਮੁੰਡੇ ਹੁੰਦੇ ਆ, ਕ੍ਰਿਸ਼,
ਇਹਦਾ ਨਾਂ ਦੱਸ ਕੀ ਹੈ? ਇਹਦਾ ਕੀ ਨਾਂ ਹੈ?
ਸਰਤਾਜ।
ਇਹ ਨਾਂ ਕਹਿੰਦਾ ਕੱਢਣ ਨੂੰ?
ਇਹਦਾ ਕੀ ਨਾਂ
ਇਹ ਮੈਂ ਹਾਂਜੀ।
ਇਹ ਕਢਵਾਉਂਦਾ ਗੱਡੀਆਂ ਦਾ?
ਇਹ ਇੱਧਰ ਇਹ ਇਹਦੇ ਕੋਲ ਆਏ ਸੀ ਜੀ ਕ੍ਰਿਸ਼।
ਨਾਂ ਲੈ ਕੇ ਬੋਲ ਸਾਰਿਆਂ ਦੇ।
ਸਰਤਾਜ, ਕ੍ਰਿਸ਼, ਲੱਲੀ, ਦਵਾਕਰ ਹੈ ਜੀ, ਜਿਹੜਾ ਤਿੰਨ ਰਾਤਾਂ ਨੂੰ ਬਾਹਰ ਘੁੰਮਦੇ ਆ, ਤੇਲ ਕੱਢਦੇ ਆ।
ਲੋਕਾਂ ਦੀ ਮੰਨੀਏ ਤਾਂ ਦਿਨੇ ਇਹ ਮੁੰਡੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਰੇਕੀ ਕਰਦੇ ਸੀ ਅਤੇ ਰਾਤ ਨੂੰ ਤੇਲ ਦੀ ਚੋਰੀ ਕਰਦੇ ਸੀ। ਅੱਜ ਵੀ ਇਹ ਰੇਕੀ ਕਰਨ ਦੇ ਲਈ ਪਹੁੰਚੇ ਸੀ, ਪਰ ਅੱਜ ਇਹ ਮੁੰਡੇ ਲੋਕਾਂ ਦੇ ਧੱਕੇ ਚੜ੍ਹ ਗਏ। ਫਿਲਹਾਲ ਮੁੰਡਿਆਂ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। Bureau report, Living India News.
ਨਾਂ ਲੈ ਬਣਾ ਵੀਡੀਓ।
ਦੁਬਾਰਾ ਬੋਲ ਓਏ,
ਦੁਬਾਰਾ ਬੋਲ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ ਹੈ, ਮੈਨੂੰ ਲੈ ਕੇ ਆਏ ਸੀ ਇੱਧਰ ਨੂੰ।
ਅੱਜ ਉਹ ਮੁੰਡੇ ਲੋਕਾਂ ਦੇ ਘੇਰੇ ਦੇ ਵਿੱਚ ਆ ਗਏ ਨੇ, ਜਿਹੜੇ ਪਟਿਆਲਾ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਖੜੀਆਂ ਕਾਰਾਂ ਅਤੇ ਮੋਟਰਸਾਈਕਲਾਂ ਦੇ ਵਿੱਚੋਂ ਪੈਟਰੋਲ ਦੀ ਚੋਰੀ ਕਰਦੇ ਸੀ। ਇਸ ਤੋਂ ਪਹਿਲਾਂ ਇਹ ਮੁੰਡੇ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਏ ਸੀ ਅਤੇ ਸੀਸੀਟੀਵੀ ਦੀ ਵੀਡੀਓ ਦੇ ਵਿੱਚ ਇਹਨਾਂ ਨੂੰ ਤੇਲ ਦੀ ਚੋਰੀ ਕਰਦੇ ਹੋਏ ਸਾਫ਼ ਦੇਖਿਆ ਜਾ ਸਕਦਾ ਹੈ।
ਨਾਂ ਲੈ ਬਣਾ ਵੀਡੀਓ।
ਦੁਬਾਰਾ ਬੋਲ ਓਏ, ਓ ਦੁਬਾਰਾ ਬੋਲ।
ਦੁਬਾਰਾ ਬੋਲ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ ਹੈ, ਮੈਨੂੰ ਲੈ ਕੇ ਆਏ ਸੀ ਇੱਧਰ ਨੂੰ ਤੇ ਇਹਨੇ ਕਿਹਾ ਸੀ, ਕਹਿੰਦਾ ਕੋਈ ਨਾ ਇੱਧਰੋਂ ਕੱਢ ਲਓ।
ਕਿਹਨੇ ਕਿਹਾ ਸੀ?
ਮੈਂ ਕਿਹਾ ਹੀ ਨਹੀਂ ਵੀਰੇ।
ਨਹੀਂ ਮਨੀ ਫੋਨ।
ਇਹਦਾ ਨਾਂ ਦੱਸ ਕੀ ਹੈ?
ਮੇਰੇ ਸਾਰਾ ਤੇਲ ਦਾ ਹੱਕਦਾਰ ਕ੍ਰਿਸ਼ ਹੈ। ਰਾਤਾਂ ਨੂੰ ਤਿੰਨ ਮੁੰਡੇ ਹੁੰਦੇ ਆ, ਕ੍ਰਿਸ਼,
ਇਹਦਾ ਨਾਂ ਦੱਸ ਕੀ ਹੈ? ਇਹਦਾ ਕੀ ਨਾਂ ਹੈ?
ਸਰਤਾਜ।
ਇਹ ਨਾਂ ਕਹਿੰਦਾ ਕੱਢਣ ਨੂੰ?
ਇਹਦਾ ਕੀ ਨਾਂ
ਇਹ ਮੈਂ ਹਾਂਜੀ।
ਇਹ ਕਢਵਾਉਂਦਾ ਗੱਡੀਆਂ ਦਾ?
ਇਹ ਇੱਧਰ ਇਹ ਇਹਦੇ ਕੋਲ ਆਏ ਸੀ ਜੀ ਕ੍ਰਿਸ਼।
ਨਾਂ ਲੈ ਕੇ ਬੋਲ ਸਾਰਿਆਂ ਦੇ।
ਸਰਤਾਜ, ਕ੍ਰਿਸ਼, ਲੱਲੀ, ਦਵਾਕਰ ਹੈ ਜੀ, ਜਿਹੜਾ ਤਿੰਨ ਰਾਤਾਂ ਨੂੰ ਬਾਹਰ ਘੁੰਮਦੇ ਆ, ਤੇਲ ਕੱਢਦੇ ਆ।
ਲੋਕਾਂ ਦੀ ਮੰਨੀਏ ਤਾਂ ਦਿਨੇ ਇਹ ਮੁੰਡੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਰੇਕੀ ਕਰਦੇ ਸੀ ਅਤੇ ਰਾਤ ਨੂੰ ਤੇਲ ਦੀ ਚੋਰੀ ਕਰਦੇ ਸੀ। ਅੱਜ ਵੀ ਇਹ ਰੇਕੀ ਕਰਨ ਦੇ ਲਈ ਪਹੁੰਚੇ ਸੀ, ਪਰ ਅੱਜ ਇਹ ਮੁੰਡੇ ਲੋਕਾਂ ਦੇ ਧੱਕੇ ਚੜ੍ਹ ਗਏ। ਫਿਲਹਾਲ ਮੁੰਡਿਆਂ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। Bureau report, Living India News.
ਨਾਂ ਲੈ ਬਣਾ ਵੀਡੀਓ।
ਦੁਬਾਰਾ ਬੋਲ ਓਏ,
ਦੁਬਾਰਾ ਬੋਲ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ ਹੈ, ਮੈਨੂੰ ਲੈ ਕੇ ਆਏ ਸੀ ਇੱਧਰ ਨੂੰ।
ਅੱਜ ਉਹ ਮੁੰਡੇ ਲੋਕਾਂ ਦੇ ਘੇਰੇ ਦੇ ਵਿੱਚ ਆ ਗਏ ਨੇ, ਜਿਹੜੇ ਪਟਿਆਲਾ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਖੜੀਆਂ ਕਾਰਾਂ ਅਤੇ ਮੋਟਰਸਾਈਕਲਾਂ ਦੇ ਵਿੱਚੋਂ ਪੈਟਰੋਲ ਦੀ ਚੋਰੀ ਕਰਦੇ ਸੀ। ਇਸ ਤੋਂ ਪਹਿਲਾਂ ਇਹ ਮੁੰਡੇ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਏ ਸੀ ਅਤੇ ਸੀਸੀਟੀਵੀ ਦੀ ਵੀਡੀਓ ਦੇ ਵਿੱਚ ਇਹਨਾਂ ਨੂੰ ਤੇਲ ਦੀ ਚੋਰੀ ਕਰਦੇ ਹੋਏ ਸਾਫ਼ ਦੇਖਿਆ ਜਾ ਸਕਦਾ ਹੈ।
ਨਾਂ ਲੈ ਬਣਾ ਵੀਡੀਓ।
ਦੁਬਾਰਾ ਬੋਲ ਓਏ, ਓ ਦੁਬਾਰਾ ਬੋਲ।
ਦੁਬਾਰਾ ਬੋਲ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ ਹੈ। ਮੈਨੂੰ ਲੈ ਕੇ ਆਏ ਸੀ ਇੱਧਰ ਨੂੰ ਤੇ ਇਹਨੇ ਕਿਹਾ ਸੀ, ਕਹਿੰਦਾ ਕੋਈ ਨਾ ਇੱਧਰੋਂ ਕੱਢ ਲਓ।
ਕਿਹਨੇ ਕਿਹਾ ਸੀ?
ਮੈਂ ਕਿਹਾ ਹੀ ਨਹੀਂ ਵੀਰੇ।
ਨਹੀਂ ਮਨੀ ਫੋਨ।
ਇਹਦਾ ਨਾਂ ਦੱਸ ਕੀ ਹੈ?
ਮੇਰੇ ਸਾਰਾ ਤੇਲ ਦਾ ਹੱਕਦਾਰ ਕ੍ਰਿਸ਼ ਹੈ। ਰਾਤਾਂ ਨੂੰ ਤਿੰਨ ਮੁੰਡੇ ਹੁੰਦੇ ਆ, ਕ੍ਰਿਸ਼, ਲੱਲੀ, ਦਵਾਕਰ, ਸਰਤਾਜ।
ਇਹਦਾ ਨਾਂ ਦੱਸ ਕੀ ਹੈ? ਇਹਦਾ ਕੀ ਨਾਂ ਹੈ? ਇਹ ਨਾਂ ਕੱਢਣ ਨੂੰ
ਇਹਦਾ ਕੀ ਨਾਂ ਕੀ ਹੈ?
ਇਹ ਮੈਂ ਹਾਂਜੀ।
ਇਹ ਕਢਵਾਉਂਦਾ ਗੱਡੀਆਂ ਦਾ
ਇਹ ਇੱਧਰ ਇਹ ਇਹਦੇ ਕੋਲ ਆਏ ਸੀ ਜੀ ਕ੍ਰਿਸ਼।
ਨਾਂ ਲੈ ਕੇ ਬੋਲ ਸਾਰਿਆਂ ਦੇ।
ਸਰਤਾਜ, ਕ੍ਰਿਸ਼, ਲੱਲੀ, ਦਵਾਕਰ ਹੈ ਜੀ, ਜਿਹੜਾ ਤਿੰਨ ਰਾਤਾਂ ਨੂੰ ਬਾਹਰ ਘੁੰਮਦੇ ਆ, ਤੇਲ ਕੱਢਦੇ ਆ।
ਲੋਕਾਂ ਦੀ ਮੰਨੀਏ ਤਾਂ ਦਿਨੇ ਇਹ ਮੁੰਡੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਰੇਕੀ ਕਰਦੇ ਸੀ ਅਤੇ ਰਾਤ ਨੂੰ ਤੇਲ ਦੀ ਚੋਰੀ ਕਰਦੇ ਸੀ। ਅੱਜ ਵੀ ਇਹ ਰੇਕੀ ਕਰਨ ਦੇ ਲਈ ਪਹੁੰਚੇ ਸੀ, ਪਰ ਅੱਜ ਇਹ ਮੁੰਡੇ ਲੋਕਾਂ ਦੇ ਧੱਕੇ ਚੜ੍ਹ ਗਏ। ਫਿਲਹਾਲ ਮੁੰਡਿਆਂ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। Bureau report, Living India News.